Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਰਕੇ ਛੇ ਸੱਤ ਲੜਕੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂਗੇ। ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਸੱਜਣ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ? ਸਜ਼ਾ ਦਾ ਹੱਕਦਾਰ ਹੋਊਗਾ ਉਹਨੂੰ ਸਜ਼ਾ ਦਿਆਂਗੇ, ਜੇ ਬੰਦੇ ਦੀ ਇਲਾਜ ਚਾਹੀਦਾ ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ ਅਠਾਈ ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਹੈ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ ਛੇ ਸੱਤ ਲੜਕੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂਗੇ। ਤੇ ਇੱਕ ਮੁੰਡਾ ਦੋ ਦਿਨ ਪਹਿਲਾਂ ਹੀ ਅਜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਬਿਜ਼ੀ ਹੁੰਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਹੀ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛਡਾਊ ਕੇਂਦਰ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੇ ਇਹਨੂੰ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜ਼ੁਲਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛਡਾਊ ਕੇਂਦਰ ਅੰਮ੍ਰਿਤਸਰ ਭੇਜਤੇ। ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ ਐਸਐਚਓ ਦੀ, ਕਹਿੰਦਾ ਸਰ ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ ਸ਼ਾਇਦ ਪਤਾ ਨਹੀਂ ਕੀ ਕਿਹਾ ਉਹਨੇ ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ ਜੇ ਵੇਚੀ ਆ? ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਜ਼ਾ ਦੇ ਹੱਕਦਾਰ ਹੈ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜੀ ਵੇਚੀ ਜੇ ਪਰ ਇਹ ਪੀਂਦੇ ਆ। ਮੈਂ ਕਿਹਾ ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ ਐਫ ਆਈ ਆਰ ਦੇ ਵਿੱਚ ਪਾ ਦਿਓ। ਮੈਂ ਐਫ ਆਈ ਆਰ ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ, ਐਫ ਆਈ ਆਰ ਹੋਈ ਹੈ, ਪਰਚਾ ਦਰਜ ਹੋਇਆ ਔਰ ਬੰਦੇ ਜੇਲ੍ਹ 'ਚ ਗਏ। ਮੈਂ ਸਿਰਫ ਇੰਨਾ ਰੋਲ ਅਦਾ ਕੀਤਾ ਜੋ ਮੇਰੀ ਸਰਕਾਰ ਦਾ ਫੈਸਲਾ, ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦਿਆਂਗੇ, ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦੇਵਾਂਗੇ। ਸਰ, ਜਿਹੜੇ ਲੀਡਰ ਗੱਲਾਂ ਕਰਦੇ ਆ, ਇਹਨਾਂ ਨੂੰ ਪੁੱਛੋ ਇਹ ਕਿਤੇ ਨਸ਼ੇ ਦੇ ਖਿਲਾਫ ਲੜੇ? ਇਹਨਾਂ ਨੂੰ ਪੁੱਛੋ ਇਹਨਾਂ ਦਾ ਪਰਿਵਾਰਾਂ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਿਸੇ ਨੇ ਸ਼ਹਾਦਤ ਦਿੱਤੀ ਹੈ? ਅਸੀਂ ਸਰ ਉਹ ਲੋਕ ਆ, ਜਿਹੜੀ ਵੀ ਮੂਵਮੈਂਟ ਪੰਜਾਬ ਦੇ ਚੱਲਦੀ ਹੈ, ਉਹਦੇ 'ਚ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ। ਔਰ ਜਦੋਂ ਮੈਂ ਉਹਨੂੰ ਇਹ ਕਿਹਾ ਐਸਐਚਓ ਨੂੰ ਕਿ ਤੂੰ ਇਹਦਾ ਇਲਾਜ ਕਰਾ ਦੇ, ਆ ਮੇਰਾ ਫੇਸਬੁੱਕ ਦਾ ਪੇਜ ਹੈ, ਆ ਐਸਐਚਓ ਸਾਹਮਣੇ ਖਲੋਤਾ। ਉਦੋਂ ਮੁੰਡੇ ਨੇ ਵੀਡੀਓ ਬਣਾਈ, ਐਸਐਚਓ ਨਾਲ ਮੈਂ ਗੱਲਾਂ ਕਰਨ ਡਿਆ। ਇਹ ਸਰ ਜਿਹੜੇ ਪਾਗਲ ਬੋਲਦੇ ਆ, ਇੱਕ ਲੱਖ ਤਿਹੱਤਰ ਹਜ਼ਾਰ ਵਿਊ ਆਏ ਇਹਦੇ ਤੇ, ਕਿਉਂਕਿ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਜੇ ਨਸ਼ਾ ਛੱਡਣ ਵਾਲੇ ਆ ਤੇ ਜਦ ਇਹਨਾਂ ਨੂੰ ਉੱਥੇ ਦੱਸ ਦਿਓ। ਮੈਂ ਇੰਨੀ ਗੱਲ ਕਹਿ ਕੇ ਮੈਂ ਪੰਚਾਇਤ ਨੂੰ ਦੱਸਤਾ ਜੀ ਕਿ ਉਹਨਾਂ ਨੂੰ ਨਸ਼ਾ ਕੇਂਦਰ 'ਚ ਭੇਜਤਾ, ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਤੇ ਕੋਈ ਕਾਰਵਾਈ ਨਹੀਂ ਹੋਊਗੀ। ਸੋ ਜਿਹੜਾ ਝੂਠ ਬੋਲ ਕੇ ਗਏ, ਸਾਡਾ ਸਰ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕਦੀ ਪੁਲਿਸ ਦੇ ਦਖਲਅੰਦਾਜ਼ੀ ਕਰਦੇ ਹਾਂ, ਨਾ ਅਸੀਂ ਕਦੀ ਪੁਲਿਸ ਨੂੰ ਕਹਿੰਦੇ ਹਾਂ, ਪਰ ਇਹ ਗੱਲ ਜ਼ਰੂਰ ਕਹਿੰਦੇ ਹਾਂ ਪੁਲਿਸ ਨੂੰ ਵੀ ਜਿਹੜਾ ਪੀਣ ਵਾਲਾ ਉਹਨੂੰ ਹਸਪਤਾਲ ਛੱਡ ਦਿਓ, ਜਿਹੜਾ ਵੇਚਦਾ ਉਹਨੂੰ ਜੇਲ੍ਹ 'ਚ ਭੇਜ ਦਿਓ। ਆਹ ਐਫ ਆਈ ਆਰ ਹੈ ਜਿਹੜੀ ਉਹਨਾਂ ਮੁੰਡਿਆਂ ਦੇ ਖਿਲਾਫ ਦਰਜ ਹੋਈ ਹੈ, ਉਹ ਜੇਲ੍ਹ 'ਚ ਗਏ। ਸਮਝੇ ਕਿ ਨਹੀਂ ਗੱਲ? ਸੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਜਿਹੜੇ ਭਾਈ ਸਾਹਿਬ ਇਹ ਇਹ ਕਰਕੇ ਗਏ ਪੀਸੀ, ਇਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਹੈ, ਇਹ ਇਹਨਾਂ ਦੀ ਸਰਕਾਰ ਸੀ, ਇਹਨਾਂ ਤੇ ਐਫ ਆਈ ਆਰ ਦਰਜ ਹੋਈ, ਲੋਕਾਂ ਕੋਲ ਪੈਸੇ ਲੈ ਨੌਕਰੀਆਂ ਦੇਣ ਲਈ ਇਹਨਾਂ ਤੇ ਐਫ ਆਈ ਆਰ ਦਰਜ ਹੋਈ। ਇਹ ਭਗੌੜੇ ਹੋਏ, ਇਹ ਸਰ ਭੱਜੇ ਸੀਗੇ, ਇਹ ਭਗੌੜੇ ਸੀਗੇ। ਸਰ, ਇਹਨਾਂ ਨੂੰ ਪੁੱਛੋ ਨਹੀਂ ਕਿਸੇ ਨੂੰ, ਇਹ ਦੱਸ ਦੇਣ ਇਹਨਾਂ ਦਾ ਕਿਹੜਾ ਬੰਦਾ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਾਡੇ ਅਸੀਂ ਪਿੰਡਾਂ ਦੇ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ।